NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, Nawanshahr. Call seven eight three seven zero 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 six six.
ਸ਼੍ਰੀ ਵਿਸ਼ਵਕਰਮਾ ਮੰਦਰ, ਰਾਹੋ ਰੋਡ, Nawanshਹਿਰ ਵਿਖੇ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਛਿਆਹਠਵਾਂ ਸਾਲਾਨਾ ਮਹਾਨ ਉਤਸਵ ਮਨਾਇਆ ਗਿਆ। ਇਸ ਮੌਕੇ ਗਾਇਕ ਕਲਾਕਾਰ ਪਾਰਟੀ ਵੱਲੋਂ ਸ਼੍ਰੀ ਵਿਸ਼ਵਕਰਮਾ ਮਹਾਰਾਜ ਜੀ ਦੀ ਮਹਿਮਾ ਦਾ ਗੁਣਗਾਨ ਕੀਤਾ। ਇਸ ਮੌਕੇ ਗੁਰੂ ਕਾ ਲੰਗਰ ਅਤੁੱਟ ਵਰਤਾਇਆ। ਤੁਸੀਂ ਦੇਖ ਰਹੇ ਹੋ NawanShahr Sargarmiyan YouTube channel ਤੋਂ ਪੱਤਰਕਾਰ ਪਰਦੇਸੀ ਦੀ ਵਿਸ਼ੇਸ਼ ਰਿਪੋਰਟ। ਇਸ ਸਮਾਗਮ ਦੇ ਵਿੱਚ ਹਲਕਾ ਵਿਧਾਇਕ ਡਾਕਟਰ ਨਛੱਤਰਪਾਲ ਅਤੇ ਸਾਬਕਾ ਹਲਕਾ ਵਿਧਾਇਕ ਸਰਦਾਰ ਅੰਗਦ ਸਿੰਘ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ।
ਸਤਿਗੁਰ ਨਾਨਕ ਜਹਾਜ਼ ਬਣਾਇਆ,
ਹੋਰ ਕਿੱਦਾਂ ਜੀ? ਠੀਕ ਆ ਭਾਜੀ।
ਆਜੋ ਜਿਹਨੇ ਪਾਰ ਲੰਘਣਾ। ਜੈ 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 ਜੈ। ਕਲਯੁਗ ਦਾ ਏ ਪਹਿਰਾ ਸਾਰੇ, ਬਾਣੀ ਦੇ ਨਾਲ ਜੁੜ ਜੋ, ਬਾਣੀ ਦੇ ਨਾਲ ਜੁੜ ਜੋ, ਬਾਣੀ ਦੇ ਨਾਲ ਜੁੜ ਜੋ। ਅੰਤ ਸਮੇਂ ਕੰਮ ਨਾਮ ਨੇ ਆਉਣਾ, ਵਾਲੇ ਕਮਾਉਣ ਜੋ, ਵਾਲੇ ਉਹ ਮੰਗੋ ਉਸ ਅਕਾਲ ਪੁਰਖ ਤੋਂ, ਮੰਗੋ ਉਸ ਅਕਾਲ ਪੁਰਖ ਤੋਂ, ਜਿਹਨੇ ਪਾਰ ਲੰਘਣਾ। ਸਤਿਗੁਰ ਨਾਨਕ ਜਹਾਜ਼ ਬਣਾਇਆ, ਆਜੋ ਜਿਹਨੇ ਪਾਰ ਲੰਘਣਾ। ਅੰਤ ਸਮੇਂ ਕੰਮ ਨਾਮ ਨੇ ਆਉਣਾ, ਵਾਲੇ ਉਹ ਮੰਗੋ ਉਸ ਅਕਾਲ ਪੁਰਖ ਤੋਂ, ਮੰਗੋ ਉਸ ਅਕਾਲ ਪੁਰਖ ਤੋਂ, ਜਿਹਨੇ ਦੇ ਕੇ ਮੁੜ ਨਹੀਂ ਮੰਗਣਾ। ਸਤਿਗੁਰ ਨਾਨਕ ਜਹਾਜ਼ ਬਣਾਇਆ, ਆਜੋ ਜਿਹਨੇ ਪਾਰ ਲੰਘਣਾ।
ਨਾਨਕ ਜਹਾਜ਼ ਬਣਾਇਆ, ਜੋਗੀ ਨੇ ਪਾਰ ਲੰਘਣਾ।
ਘਰ ਘਰ ਦੇ ਵਿੱਚ ਕਲਾ ਪਰਖ।
ਆਪਣੇ ਪਰਿਵਾਰ ਵੱਲੋਂ ਸਮੂਹ ਇਲਾਕਾ ਨਿਵਾਸੀਆਂ ਨੂੰ, ਵਿਦੇਸ਼ਾਂ 'ਚ ਜਿਹੜੇ ਪੰਜਾਬੀ ਵੀਰ ਸਾਡੇ ਬੈਠੇ ਨੇ, ਪਰਿਵਾਰ ਬੈਠੇ ਨੇ, ਔਰ ਜਿੰਨੇ ਵੀ ਲੋਕ ਨਵਾਂ ਸ਼ਹਿਰ ਦੇ ਅੱਜ ਵਿਸ਼ਵਕਰਮਾ ਮੰਦਿਰ ਮੱਥਾ ਟੇਕਣ ਆਏ ਨੇ, ਮੈਂ ਸਾਰਿਆਂ ਨੂੰ ਅੱਜ ਵਿਸ਼ਵਕਰਮਾ ਡੇ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਕੱਲ੍ਹ ਦੀਵਾਲੀ ਵੀ ਹੋ ਕੇ ਹਟੀ ਹੈ, ਦੀਵਾਲੀ ਦੀ ਵੀ ਬਹੁਤ ਬਹੁਤ ਮੁਬਾਰਕਾਂ। ਔਰ ਮੈਂ ਪਰਮਾਤਮਾ ਮੂਹਰੇ ਇਹੀ ਅਰਦਾਸ ਕਰਦਾ ਕਿ ਪਰਮਾਤਮਾ ਆਪਣਾ ਮਿਹਰ ਭਰਿਆ ਹੱਥ ਸਾਡੇ ਸਾਰਿਆਂ ਦੇ ਸਿਰ ਉੱਤੇ ਰੱਖਣ ਔਰ ਜਿਹੜਾ ਆਉਣ ਵਾਲਾ ਸਮਾਂ ਉਹ ਸਾਡੇ ਸਾਰਿਆਂ ਲਈ ਚੰਗਾ ਹੋਵੇ, ਕਾਰੋਬਾਰ 'ਚ ਤਰੱਕੀ ਹੋ ਸਕੇ। ਕਿਉਂਕਿ ਪਿਛਲੇ ਸਮੇਂ 'ਚ ਜੋ ਦੇਖਣ ਨੂੰ ਮਿਲਿਆ ਕਿ ਹਰ ਸਾਲ ਜਿੱਦਾਂ ਦੀਵਾਲੀ ਦੀਵਾਲੀ 'ਚ ਜਿੱਦਾਂ ਰੌਣਕਾਂ ਲੱਗਦੀਆਂ ਹੁੰਦੀਆਂ ਸੀਗੀਆਂ, ਉਹ ਚੀਜ਼ ਪਹਿਲਾਂ ਨਾਲੋਂ ਘਟੀ ਆ। ਅੱਜ ਵਿਸ਼ਵਕਰਮਾ ਡੇ ਆ। ਮੇਰੀ ਪਰਮਾਤਮਾ ਮੂਹਰੇ ਅਰਦਾਸ ਆ ਕਿ ਪਰਮਾਤਮਾ ਸਾਰੇ ਲੋਕਾਂ ਨੂੰ ਉਹਨਾਂ ਦੇ ਕਾਰੋਬਾਰ 'ਚ, ਉਹਨਾਂ ਦੇ ਪਰਿਵਾਰ ਵਿੱਚ ਤਰੱਕੀ ਬਖਸ਼ਣ, ਤਾਂ ਕਿ ਜਿਹੜਾ ਸਮਾਂ ਆਉਣ ਵਾਲਾ ਉਹ ਖੁਸ਼ਹਾਲੀ ਵਾਲਾ ਹੋਵੇ ਔਰ ਤਰੱਕੀ ਵਾਲਾ ਹੋਵੇ। ਸੋ ਬਹੁਤਾ ਲੰਬਾ ਨਾ ਜਾਂਦੇ ਹੋਏ ਇੱਕ ਵਾਰੀ ਫਿਰ ਮੈਂ ਸਮੂਹ ਇਲਾਕੇ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਇਹ ਵੀ ਅਰਦਾਸ ਕਰਦਾ ਕਿ ਪਰਮਾਤਮਾ ਸਿਹਤ ਬਖਸ਼ਣ ਸਾਰਿਆਂ ਨੂੰ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਪੂਰੇ ਵਿਸ਼ਵ ਦੇ ਲੋਕ ਬਾਬਾ ਵਿਸ਼ਵਕਰਮਾ ਜੀ ਦਾ ਦਿਨ ਬਹੁਤ ਹੀ ਉਤਸ਼ਾਹ ਔਰ ਸਤਿਕਾਰ ਦੇ ਨਾਲ ਮਨਾ ਰਹੇ, ਕਿਉਂਕਿ ਬਾਬਾ ਜੀ ਨੇ ਸਾਨੂੰ ਕਿਰਤ ਕਰਨ ਦਾ ਜੋ ਉਪਦੇਸ਼ ਦਿੱਤਾ, ਉਹਦੇ ਤਹਿਤ ਅਸੀਂ ਸਾਰੇ ਆਪਣੇ ਆਪਣੇ ਕੰਮਾਂ 'ਚ ਲੱਗੇ ਔਰ ਉਹਦੇ ਨਾਲ ਦੇਸ਼ ਔਰ ਸਮਾਜ ਤਰੱਕੀ ਕਰ ਰਿਹਾ। ਇਸ ਕਰਕੇ ਅੱਜ ਦੇ ਦਿਨ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਬਾਬਾ ਵਿਸ਼ਵਕਰਮਾ ਜੀ ਦਾ ਦਿਨ ਜਿਹੜਾ ਆਪਾਂ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਲਈ ਮਨਾ ਰਹੇ ਹਾਂ। ਮੈਂ ਸਮੁੱਚੇ ਇਲਾਕੇ ਨੂੰ, ਸਮੁੱਚੇ ਪੰਜਾਬ ਨੂੰ, ਸਮੁੱਚੇ ਵਿਸ਼ਵ ਨੂੰ ਬਾਬਾ ਵਿਸ਼ਵਕਰਮਾ ਜੀ ਦੇ ਜਨਮ ਦਿਨ ਤੇ ਜਿਹੜੀ ਬਹੁਤ ਬਹੁਤ ਲੱਖ ਲੱਖ ਵਧਾਈ ਦਿੰਦਾ। ਬਹੁਤ ਬਹੁਤ ਧੰਨਵਾਦ। ਬਾਬਾ ਜੀ ਆਪਣੀ ਕਿਰਪਾ ਪੂਰੇ ਵਿਸ਼ਵ ਤੇ ਬਣਾਈ ਰੱਖਣ। ਧੰਨਵਾਦ।
ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਮੈਂ ਸਾਰੇ ਮਜ਼ਦੂਰਾਂ, ਕਿਰਤੀਆਂ ਨੂੰ, ਉਦਯੋਗਪਤੀਆਂ ਨੂੰ ਬਾਬਾ ਵਿਸ਼ਵਕਰਮਾ ਜੀ ਦੀ ਅਹ, ਅਹ, ਅੱਜ ਦਾ ਦਿਨ ਮਨਾ ਰਹੇ ਆ, ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ। ਅੱਜ ਸਾਡੇ ਹਲਕੇ ਦੇ ਵਿਧਾਇਕ ਐਮਐਲਏ ਡਾਕਟਰ ਨਛੱਤਰਪਾਲ ਜੀ ਸਾਰੇ ਹਲਕੇ ਦੇ ਵਿੱਚ ਆਪਣੇ ਆਲੇ ਦੁਆਲੇ ਵੀ ਜਿੱਥੇ ਵੀ ਵਿਸ਼ਵਕਰਮਾ ਮੰ- ਅਹ ਮਹਾਰਾਜ ਦਾ ਸਥਾਨ ਹੈ, ਵਿਸ਼ਵਕਰਮਾ ਮੰਦਿਰ ਆਣੇ ਆ, ਉੱਥੇ ਜਾ ਕੇ ਇਹ ਵੀ ਆਪਣਾ ਹਾਜ਼ਰੀ ਲਵਾ ਰਹੇ ਆ। ਸੋ ਮੈਂ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਅਹ, ਜੋ ਸ੍ਰਿਸ਼ਟੀ ਦੇ ਰਚੀਤਾ ਵਾ ਭਗਵਾਨ ਵਾ- ਅਹ, ਅਹ, ਬਾਬਾ ਵਿਸ਼ਵਕਰਮਾ ਜੀ ਮਹਾਰਾਜ, ਉਹਨਾਂ ਦੇ ਮੈਂ ਕਹਿਣਾ ਵੀ ਅੱਜ ਦੇ ਦਿਨ ਸਾਰੇ ਕਿਰਤੀਆਂ ਦੇ, ਮਜ਼ਦੂਰਾਂ ਦੇ, ਉਹਨਾਂ ਨੂੰ ਚਾਹਣ ਵਾਲਿਆਂ ਦੇ, ਉਹਨਾਂ ਨੂੰ ਮੰਨਣ ਵਾਲਿਆਂ ਦੇ, ਉਹਨਾਂ ਦੀ ਅਪਾਰ ਕਿਰਪਾ ਹੋ- ਅਪਾਰ ਕਿਰਪਾ ਹੋਵੇ, ਸਭ ਚੜ੍ਹਦੀ ਕਲਾ ਦੇ ਵਿੱਚ ਰਹਿਣ ਤੇ ਭਗਵਾਨ ਬਾਬਾ ਵਿਸ਼ਵਕਰਮਾ ਮਹਾਰਾਜ ਜੀ ਸਾਰਿਆਂ ਦੀ ਕਿਰਪਾ ਬਣੀ ਰਹੇ। ਧੰਨਵਾਦ ਤੁਹਾਡੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਮੁੱਚੀ ਦੁਨੀਆ ਦੇ ਅੰਦਰ ਬਾਬਾ ਵਿਸ਼ਵਕਰਮਾ ਜੀ ਦਾ ਤਿਉਹਾਰ ਮਨਾ ਰਹੇ ਹਾਂ, ਉਹਨਾਂ ਦਾ ਜਨਮ ਦਿਹਾੜਾ, ਜਿੱਥੇ ਮੈਂ ਸਮਝਦਾ ਹਾਂ ਕਿ ਅੱਜ ਦੇ ਦਿਨ ਜਿੱਥੇ ਨਵਾਂ ਸ਼ਹਿਰ ਦੇ ਵਿਸ਼ਵਕਰਮਾ ਮੰਦਿਰ ਦੇ ਵਿੱਚ ਸਾਨੂੰ ਸੁਭਾਗਾ ਸਮਾਂ ਮਿਲਿਆ ਆਉਣ ਦਾ, ਅੱਜ ਪੂਰੇ ਵਿਸ਼ਵ ਦੇ ਅੰਦਰ ਜਿੱਥੇ ਜਿੱਥੇ ਵੀ ਕਿਰਤੀਕਾਰ ਵਸਦੇ ਨੇ, ਤੁਸੀਂ ਦੇਖੋ ਕਿ ਕਿੱਡਾ ਵੱਡਾ ਇਹ ਤਿਉਹਾਰ ਹੁੰਦਾ ਕਿ ਅੱਜ ਦੇ ਦਿਨ ਸਾਰੇ ਕਾਰੋਬਾਰ, ਜਿਹੜਾ ਸਾਰਾ ਸਾਲ ਆਪਾਂ ਕਮਾਈ ਕਰਦੇ ਆ, ਜਿਹੜੇ ਮਸ਼ੀਨਰੀ ਨੂੰ ਆਪਾਂ ਵਰਤਦੇ ਆ, ਅੱਜ ਦੇ ਦਿਨ ਆਪਾਂ ਉਹਨਾਂ ਨੂੰ ਧੂਪ ਬੱਤੀ ਕਰਕੇ ਜਿੱਥੇ ਬਾਬਾ ਵਿਸ਼ਵਕਰਮਾ ਜੀ ਨੂੰ ਇੰਨਾ ਪਿਆਰ ਸਤਿਕਾਰ ਕਰਦੇ ਆ। ਸੋ ਮੈਂ ਅੱਜ ਦੇ ਸ਼ੁਭ ਦਿਹਾੜੇ ਦੀਆਂ ਦੇਸ਼ ਵਿਦੇਸ਼ ਵਸਦੇ ਸਮੁੱਚੇ ਪੰਜਾਬੀਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਲੱਖ ਲੱਖ ਮੁਬਾਰਕਬਾਦ ਦਿੰਦਾ ਹਾਂ। ਮਹਾਰਾਜ ਉਹਨਾਂ ਤੇ ਇਸੇ ਤਰ੍ਹਾਂ ਕਿਰਪਾ ਬਣਾ ਕੇ ਰੱਖੇ, ਇਸੇ ਤਰ੍ਹਾਂ ਜਿਹੜੇ ਉਹਨਾਂ ਦੇ ਕਾਰੋਬਾਰ ਚੱਲਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ। ਸੋ ਮੈਂ ਤੁਹਾਡੀ ਆਪਣੀ ਸਿੰਗਰ ਸੁਮਨ ਵਰਮਾ। ਸੋ ਬਾਬਾ ਜੀ ਦੇ ਦਿਵਸ ਤੇ ਬਾਬਾ ਵਿਸ਼ਵਕਰਮਾ ਜੀ ਦੇ ਆਉਣ ਤੇ ਮੈਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦੀ ਹਾਂ। ਸੋ ਅੱਜ ਸਾਡਾ ਪ੍ਰੋਗਰਾਮ ਨਵਾਂ ਸ਼ਹਿਰ ਵਿਖੇ ਹੈ। ਸੋ ਸੋਨਾ ਬੈਂਸ ਜੀ ਤੇ ਮੇਰੇ ਵੀ ਹਾਜ਼ਰੀ ਲੱਗੀ ਹੈ ਅੱਜ ਇਸ ਦਰਬਾਰ ਦੇ ਵਿੱਚ ਗਾਣ ਲਈ। ਸੋ ਮੈਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦੀ ਹਾਂ ਜੀ। ਬਾਬਾ ਜੀ ਸਾਰਿਆਂ ਦੇ ਕੰਮ ਕਾਰ ਚੱਲਦੇ ਰੱਖਣ, ਬਾਬਾ ਵਿਸ਼ਵਕਰਮਾ ਜੀ ਮਿਹਰ ਭਰਿਆ ਹੱਥ ਰੱਖਣ ਜੀ।
ਏ ਕੰਮ ਤੂੰ ਮੰਦੇ, ਛੱਡ ਕੇ ਸਭ ਝੂਠੇ ਧੰਦੇ, ਰੱਬ ਨੂੰ ਤੇ ਆਉਂਦਾ ਨੀ। ਇੱਕ ਵਾਰੀ ਲੰਘਿਆ ਵੇਲਾ ਮੁੜ ਕੇ ਹੱਥ ਆਉਂਦਾ ਨੀ। ਇੱਕ ਵਾਰੀ ਲੰਘਿਆ ਵੇਲਾ ਮੁੜ ਕੇ ਹੱਥ ਆਉਂਦਾ ਨੀ। ਇੱਕ ਵਾਰੀ ਲੰਘਿਆ ਵੇਲਾ। ਜਿੰਦ ਦਾ ਨਾ ਕੋਈ ਭਰੋਸਾ, ਤੂੰ ਕੈਸੀ ਹਾਲਤ ਗੰਡਾਸਾ। ਜਿੰਦ ਦਾ ਨਾ ਕੋਈ ਭਰੋਸਾ, ਤੂੰ ਕੈਸੀ ਹਾਲਤ ਗੰਡਾਸਾ। ਪਾਣੀ ਵਿੱਚ ਜਿਵੇਂ ਪਤਾਸਾ, ਪਾਣੀ ਵਿੱਚ ਜਿਵੇਂ ਪਤਾਸਾ, ਭੁੱਲ ਵੀ ਲੁਕਾਉਂਦਾ ਨੀ। ਇੱਕ ਵਾਰੀ ਲੱਗਿਆ ਵੇਲਾ ਮੁੜ ਕੇ ਹੱਥ ਆਉਂਦਾ ਨੀ। ਇੱਕ ਵਾਰੀ ਲੱਗਿਆ ਵੇਲਾ, ਇੱਕ ਵਾਰੀ ਲੱਗਿਆ ਵੇਲਾ।
ਸੋ ਸਾਧ ਜੀ, ਦੁਬਾਰਾ ਤੋਂ ਫੇਰ ਸਾਬਕਾ ਐਮਐਲਏ ਸਾਹਿਬ ਅੰਗਦ ਸਿੰਘ ਜੀ ਦਾ ਸ਼ੁਕਰਗੁਜ਼ਾਰ ਹਾਂ। ਭਗਵਾਨ ਵਿਸ਼ਵਕਰਮਾ ਮੰਦਿਰ ਦੇ ਸਮੁੱਚੀ ਸਤਿਕਾਰਯੋਗ ਪ੍ਰਬੰਧਕ ਕਮੇਟੀ ਦੀ ਤਰਫੋਂ ਅਤੇ ਸਟੇਜ ਦੇ ਵੱਲੋਂ ਵੀ ਸਾਬਕਾ ਐਮਐਲਏ ਹੈ ਸੁਮਨ ਵਰਮਾ ਭਰ ਕੇ ਤੁਸੀਂ ਉਹਨਾਂ ਦੇ ਬਹੁਤ ਸਾਰੇ ਗੀਤ, ਬਹੁਤ ਸਾਰੇ ਭਜਨ, ਬਹੁਤ ਸਾਰੀਆਂ ਭੇਟਾਂ ਸ਼ੇਰਾਂ ਵਾਲੇ ਵਿੱਚ ਜੋਸ਼ ਦੇ ਬੰਦਾ ਬਣ ਬੋਲੇ, ਕੀੜੀ ਪਾਉਂਦੀ ਹੈ ਖੌਫ ਹਰਨਾਕਸ਼ਾਂ ਨੂੰ, ਤਪਿਆ ਹੋਇਆ ਪ੍ਰਹਲਾਦ ਦਾ ਥੰਮ ਬੋਲੇ, ਜਿਉਂਦੇ ਜੀ ਬੇਸ਼ੱਕ ਬੇਜ਼ਬਾਨ ਰਹਿੰਦਾ। ਸੋ ਸਾਧ ਜੀ, ਸਮੁੱਚੀ ਸਤਿਕਾਰਯੋਗ ਪ੍ਰਬੰਧਕ ਕਮੇਟੀ ਦੀ ਤਰਫੋਂ ਸਾਬਕਾ ਐਮਐਲਏ ਸਾਹਿਬ ਅੰਗਦ ਸਿੰਘ ਜੀ, ਜਿਨ੍ਹਾਂ ਦਾ ਪ੍ਰਧਾਨ ਸਾਹਿਬ ਜੀ ਮਾਣ ਸਤਿਕਾਰ ਕਰਦੇ ਨੇ, ਆਈਆਂ ਹੋਈਆਂ ਮਹਾਨ ਸ਼ਖਸੀਅਤਾਂ ਦਾ ਵੀ ਨਾਲ ਦੀ ਨਾਲ ਮਾਣ ਸਨਮਾਨ ਹੋ ਜਾ ਰਿਹਾ।
ਸੋ ਮੈਂ ਦੁਬਾਰਾ ਤੋਂ ਫੇਰ ਜਿੰਨੀਆਂ ਵੀ ਨਾਲ ਮਹਾਨ ਸ਼ਖਸੀਅਤਾਂ ਪਹੁੰਚੀਆਂ, ਸਾਰਿਆਂ ਦਾ ਬੜਾ ਸ਼ੁਕਰਗੁਜ਼ਾਰ ਹਾਂ। ਮੰਦਰ ਦੀ ਸਮੁੱਚੀ ਸਤਿਕਾਰਯੋਗ ਪ੍ਰਬੰਧਕ ਕਮੇਟੀ ਦੀ ਤਰਫੋਂ, ਸਟੇਜ ਦੀ ਤਰਫੋਂ ਬੜਾ ਸ਼ੁਕਰਗੁਜ਼ਾਰ ਹਾਂ। ਸਾਬਕਾ ਐਮਐਲਏ ਸਾਹਿਬ ਅੰਗਦ ਸਿੰਘ ਜੀ, ਉਹਨਾਂ ਦੀ ਪੂਰੀ ਟੀਮ ਦਾ ਬੜਾ ਸ਼ੁਕਰ।
ਹਾਂਜੀ, ਸੋ ਸਭ ਤੋਂ ਪਹਿਲਾਂ ਪੰਡਾਲ ਵਿੱਚ ਜਿੰਨੀ ਵੀ ਸੰਗਤ ਹੈ ਜੀ, ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ।
ਹੋ ਜਾਓ ਇੱਕ ਵਾਰੀ ਨਾਲ ਹੋ ਜਾਓ ਨਾਲ ਜੀ।
ਇਸ ਪਾਵਨ ਦਰਬਾਰ ਦੇ ਵਿੱਚ ਬਾਬਾ ਵਿਸ਼ਵਕਰਮਾ ਜੀ ਦੇ ਪਾਵਨ ਦੀਆਂ ਲੱਖ ਲੱਖ ਮੁਬਾਰਕਾਂ।
ਇੱਧਰ ਜੀ।
ਔਰ ਜਿਹੜੀ ਸੰਗਤ ਆਈ ਹੈ ਦੂਰ ਨੇੜੇ ਤੋਂ ਚੱਲ ਕੇ, ਬਾਬਾ ਜੀ ਉਹਨਾਂ ਦੀਆਂ ਆਸਾਂ। ਰੱਬਾ ਤੇਰੇ ਰੰਗ ਨਿਆਰੇ, ਖੁਸ਼ੀਆਂ ਵਿੱਚ ਨੱਚਣ ਸਾਰੇ। ਰੱਬਾ ਤੇਰੇ ਰੰਗ ਨਿਆਰੇ, ਖੁਸ਼ੀਆਂ ਵਿੱਚ ਨੱਚਣ ਸਾਰੇ। ਹਰ ਘਰ ਖੁਸ਼ੀਆਂ, ਹਰ ਘਰ ਖੁਸ਼ੀਆਂ ਲਿਆਈ ਬਾਬਾ ਵਿਸ਼ਵਕਰਮਾ। ਨਵਾਂ ਸਾਲ ਖੁਸ਼ੀਆਂ ਦਾ, ਨਵਾਂ ਸਾਲ ਸੁੱਖ ਦਾ ਲਿਆਈ ਮੇਰੇ ਮਾਲਕਾ। ਨਵਾਂ ਸਾਲ ਸੁੱਖ ਦਾ ਚੜਾਈ ਮੇਰੇ ਮਾਲਕਾ। ਨਵਾਂ ਸਾਲ ਸੁੱਖ ਦਾ ਚੜਾਈ ਮੇਰੇ ਮਾਲਕਾ। ਰੱਬਾ ਤੇਰੇ ਰੰਗ ਨਿਆਰੇ, ਰੱਬਾ ਤੇਰੇ ਰੰਗ ਨਿਆਰੇ, ਖੁਸ਼ੀਆਂ ਵਿੱਚ ਨੱਚਣ ਸਾਰੇ। ਰੱਬਾ ਤੇਰੇ ਰੰਗ ਨਿਆਰੇ, ਖੁਸ਼ੀਆਂ ਵਿੱਚ ਨੱਚਣ ਸਾਰੇ। ਹਰ ਘਰ ਖੁਸ਼ੀਆਂ, ਹਰ ਘਰ ਖੁਸ਼ੀਆਂ ਲਿਆਈ ਬਾਬਾ ਨਾਨਕਾ। ਨਵਾਂ ਸਾਲ ਸੁੱਖ ਦਾ ਚੜਾਈ ਮੇਰੇ ਮਾਲਕਾ। ਨਵਾਂ ਸਾਲ ਸੁੱਖ ਦਾ ਚੜਾਈ ਮੇਰੇ ਮਾਲਕਾ। ਨਵਾਂ ਸਾਲ ਸੁੱਖ ਦਾ ਚੜਾਈ ਮੇਰੇ ਮਾਲਕਾ। ਵੀਹ ਦੇ ਵਿੱਚ ਵੀਹ ਸਿਆਪੇ, ਬੱਚਿਆਂ ਤੋਂ ਵਿਛੜਨ ਮਾਪੇ, ਬੱਚਿਆਂ ਤੋਂ ਵਿਛੜਨ ਮਾਪੇ, ਬੱਚਿਆਂ ਤੋਂ ਵਿਛੜਨ ਮਾਪੇ। ਦੋ ਹਜ਼ਾਰ ਵੀਹ ਕਿਸੇ ਨੂੰ ਭੁੱਲਣ ਵਾਲਾ ਨਹੀਂ ਉਹ ਸਮਾਂ, ਜਦੋਂ ਹਰ ਇਨਸਾਨ ਆਪਣੇ ਘਰਾਂ ਦੇ ਵਿੱਚ ਬੰਦ ਸੀਗਾ। ਕੋਈ ਕਿਸੇ ਨਾਲ ਹੱਥ ਮਿਲਾਉਣ ਤੋਂ ਵੀ ਡਰਦਾ ਸੀ।
ਇਹੋ ਜਿਹਾ ਸਮਾਂ ਮਾਲਕ ਨੇ ਦਿਖਾ ਲਿਆ। ਪਰਮਾਤਮਾ ਭਲਾ ਕਰੇ ਸਭ ਦਾ। ਕੀ ਲਿਖਿਆ ਹੈ? ਵੀਹ ਦੇ ਵਿੱਚ ਵੀਹ ਸਿਆਪੇ, ਬੰਦਿਆਂ ਤੋਂ ਵਿਛੜਨ ਮਾਪੇ, ਬੰਦਿਆਂ ਤੋਂ ਵਿਛੜਨ ਮਾਪੇ, ਬੰਦਿਆਂ ਤੋਂ ਵਿਛੜਨ ਮਾਪੇ। ਲੱਗਦਾ ਸੀ ਖੜ ਗਈ ਦੁਨੀਆ, ਘਰ ਸੀ ਬੰਦ ਜੇਲ੍ਹ ਜਾਂਦੇ, ਘਰ ਸੀ ਬੰਦ ਜੇਲ੍ਹ ਜਾਂਦੇ, ਘਰ ਸੀ ਬੰਦ ਜੇਲ੍ਹ ਜਾਂਦੇ। ਇਸ ਵਰ ਸਭ ਨੂੰ, ਉਹ ਇਸ ਵਰ ਸਭ ਨੂੰ ਮਿਲਾਈ ਬਾਬਾ ਨਾਨਕਾ, ਨਵਾਂ ਸਾਲ ਸੁੱਖ ਦਾ ਚੜਾਈ ਮੇਰੇ ਮਾਲਕਾ, ਨਵਾਂ ਸਾਲ ਸੁੱਖ ਦਾ ਚੜਾਈ ਮੇਰੇ ਮਾਲਕਾ, ਨਵਾਂ ਸਾਲ ਸੁੱਖ ਦਾ ਚੜਾਈ ਮੇਰੇ ਮਾਲਕਾ। ਤੇਰੇ ਨੇ ਹਿੰਦੂ ਮੁਸਲਮ, ਤੇਰੇ ਨੇ ਗੁਰਦੁਆਰੇ, ਤੇਰੇ ਨੇ ਗੁਰਦੁਆਰੇ, ਤੇਰੇ ਨੇ ਗੁਰਦੁਆਰੇ, ਤੇਰੇ ਸਭ ਚਰਚ ਪਾਤਸ਼ਾਹ, ਤੇਰੇ ਨੇ ਭਾਈਚਾਰੇ, ਤੇਰੇ ਨੇ ਭਾਈਚਾਰੇ, ਤੇਰੇ ਨੇ ਭਾਈਚਾਰੇ। ਪਿਆਰ ਵਾਲੀ ਗੱਲ, ਉਹ ਪਿਆਰ ਵਾਲੀ ਗੱਲ।
ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਛਪੰਜਾ ਸਾਲਾ ਪ੍ਰਕਾਸ਼ ਪੁਰਬ ਅਤੇ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਪੁਰਬ ਸਾਕਾ ਏ ਚਾਂਦਨੀ ਚੌਕ ਨੂੰ ਸਮਰਪਿਤ ਜ਼ਿਲ੍ਹਾ ਪੱਧਰੀ ਮਹਾਨ ਕੀਰਤਨ ਦਰਬਾਰ ਮਿਤੀ ਪੱਚੀ, ਛੱਬੀ, ਸਤਾਈ ਅਕਤੂਬਰ ਦੋ ਹਜ਼ਾਰ ਪੱਚੀ ਦਿਨ ਸ਼ਨੀਵਾਰ, ਐਤਵਾਰ ਅਤੇ ਸੋਮਵਾਰ ਨੂੰ J S F H Khalsa senior secondary school ਦੀ ਗਰਾਊਂਡ, ਚੰਡੀਗੜ੍ਹ ਰੋਡ, ਨਵਾਂਸ਼ਹਿਰ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿਖੇ ਕਰਵਾਏ ਜਾ ਰਹੇ ਹਨ। ਇਹਨਾਂ ਸਮਾਗਮਾਂ ਦਾ ਸਮਾਂ ਰੋਜ਼ਾਨਾ ਸ਼ਾਮ ਪੰਜ ਵਜੇ ਤੋਂ ਰਾਤ ਸਾਢੇ ਦਸ ਵਜੇ ਤੱਕ ਹੋਵੇਗਾ। ਇਹਨਾਂ ਸਮਾਗਮਾਂ ਵਿੱਚ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਹੈੱਡ ਗ੍ਰੰਥੀ ਸੱਚਖੰਡ ਸ੍ਰੀ ਦਰਬਾਰ ਸਾਹਿਬ, ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਗ੍ਰੰਥੀ ਸ੍ਰੀ ਦਰਬਾਰ ਸਾਹਿਬ, ਪੰਥ ਦੇ ਮਹਾਨ ਵਿਦਵਾਨ ਭਾਈ ਸਾਹਿਬ ਗਿਆਨੀ ਪਿੰਦਰਪਾਲ ਸਿੰਘ ਜੀ, ਗਿਆਨੀ ਸਾਹਿਬ ਸਿੰਘ ਜੀ ਕੈਨੇਡਾ ਵਾਲੇ ਅਤੇ ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਦੇ ਮੁੱਖ ਸਰਪ੍ਰਸਤ ਗਿਆਨੀ ਸਰਬਜੀਤ ਸਿੰਘ ਜੀ ਲੁਧਿਆਣੇ ਵਾਲੇ ਕਥਾ ਵਿਚਾਰ ਨਾਲ ਸੰਗਤ ਨੂੰ ਨਿਹਾਲ ਕਰਨਗੇ। ਇਸ ਤੋਂ ਇਲਾਵਾ ਸਮਾਗਮਾਂ ਵਿੱਚ ਪੰਥ ਦੇ ਮਹਾਨ ਕੀਰਤਨੀਏ ਭਾਈ ਗੁਰਦੇਵ ਸਿੰਘ ਜੀ ਆਸਟ੍ਰੇਲੀਆ ਵਾਲੇ, ਮੀਰੀ ਪੀਰੀ ਇੰਟਰਨੈਸ਼ਨਲ ਜਥਾ ਜਗਾਦਰੀ ਵਾਲੀਆਂ ਬੀਬੀਆਂ, ਭਾਈ ਸਰਬਜੀਤ ਸਿੰਘ ਜੀ ਪਟਨਾ ਸਾਹਿਬ ਵਾਲੇ, ਭਾਈ ਜਗਜੀਤ ਸਿੰਘ ਬੰਬੀਹਾ ਦਿੱਲੀ ਵਾਲੇ, ਭਾਈ ਮਹਿਤਾਬ ਸਿੰਘ ਜਲੰਧਰ ਵਾਲੇ ਅਤੇ ਭਾਈ ਸਿਮਰਪ੍ਰੀਤ ਸਿੰਘ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਾਲੇ ਕੀਰਤਨ ਰਾਹੀਂ ਸੰਗਤ ਨੂੰ ਨਿਹਾਲ ਕਰਨਗੇ। ਸਤਾਈ ਅਕਤੂਬਰ ਦਿਨ ਸੋਮਵਾਰ ਨੂੰ ਸਵੇਰੇ ਗਿਆਰਾਂ ਵਜੇ ਅੰਮ੍ਰਿਤ ਸੰਚਾਰ ਹੋਵੇਗਾ। ਤੀਹ ਅਕਤੂਬਰ ਦਿਨ ਵੀਰਵਾਰ ਸਵੇਰੇ ਨੌ ਵਜੇ ਗੁਰੂ ਨਾਨਕ ਮਿਸ਼ਨ ਚੈਰੀਟੇਬਲ ਡਿਸਪੈਂਸਰੀ ਸਾਹਮਣੇ ਖਾਲਸਾ ਸਕੂਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ ਵਿਖੇ ਅੱਖਾਂ ਦਾ ਮੁਫਤ ਆਪਰੇਸ਼ਨ ਕੈਂਪ ਲਾਇਆ ਜਾਏਗਾ।
ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਨਵਾਂ ਸ਼ਹਿਰ ਵੱਲੋਂ ਸਮੂਹ ਸਾਧ ਸੰਗਤ ਨੂੰ ਸਾਰੇ ਸਮਾਗਮਾਂ ਵਿੱਚ ਵੱਧ ਚੜ੍ਹ ਕੇ ਹਾਜ਼ਰੀ ਭਰਨ ਦੀ ਬੇਨਤੀ ਹੈ ਜੀ। ਗੁਰੂ ਕਾ ਲੰਗਰ ਅਤੁੱਟ ਵਰਤੇਗਾ। ਸਮਾਗਮ ਦਾ ਸਿੱਧਾ ਪ੍ਰਸਾਰਣ M S live YouTube channel ਤੇ ਕੀਤਾ ਜਾਵੇਗਾ। ਕਿਸੇ ਵੀ ਜਾਣਕਾਰੀ ਲਈ ਮੋਬਾਈਲ ਨੰਬਰ ਚੁਰਾਨਵੇਂ ਇੱਕ ਸੌ ਅਠੱਤਰ ਬਾਨਵੇਂ ਪੰਜ ਸੌ, ਸਤਾਨਵੇਂ ਅੱਠ ਸੌ ਦਸ ਸੱਤਰ ਪੰਜ ਸੌ ਪਚਵੰਜਾ ਅਤੇ ਅਠਾਨਵੇਂ ਇੱਕ ਸੌ ਤਰਤਾਲੀ ਪੈਂਹਠ ਨੌ ਸੌ ਤੇਰਾਂ ਤੇ ਸੰਪਰਕ ਕੀਤਾ ਜਾ ਸਕਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।